ਮੈਂ ਸਮਝਣਾ ਕਿ ਇਹਨਾਂ ਨੇ ਜਾਗ ਲਾਈ ਹੈ। ਜਦੋਂ ਪਿਛਲੀ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਸੀਗਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵਿੱਚ, ਮੈਨੂੰ ਵੀ ਉਹਦੇ 'ਚ ਗ੍ਰਿਫਤਾਰ ਕੀਤਾ ਸੀ। ਜਦੋਂ ਅਸੀਂ ਸੜਕਾਂ ਤੋਂ ਆਪਣੇ ਜੇਲ੍ਹਾਂ ਚੋਂ ਬਾਹਰ ਆਏ ਸੀ ਨਾ, ਲੱਖਾਂ ਲੋਕ ਹੀ ਸਾਡੇ ਨਾਲ ਤੁਰ ਪਏ ਸੀ ਤੇ ਪਲਟਾ ਹੀ ਹੋ ਗਿਆ ਸੀਗਾ। ਹੁਣ ਇਹ ਇਨਕਲਾਬ ਆਉਣਾ, ਜਿੱਦਣ ਉਹਨੇ ਬਾਹਰ ਆਉਣਾ ਨਾ, ਉਦਣ ਇਹਨਾਂ ਮਰ ਮੁਰ ਜਾਣਾ, ਸਾਰਿਆਂ ਨੱਠ ਜਾਣਾ ਵਾ ਤੇ ਅਕਾਲੀ ਦਲ ਦੀ ਸਰਕਾਰ ਬਣੇਗੀ, ਅਕਾਲੀ ਦਲ ਦੀ ਬੋਲਬਾਲਾ ਹੋਏਗਾ। ਸਾਡੀ ਦਸ ਸਾਲ ਹੋ ਗਏ ਸਰਕਾਰ ਗਈ ਨੂੰ। ਜਿਹੜਾ ਉੱਠਦਾ ਵਾ ਸਰਕਾਰ ਵਿੱਚ ਆ, ਚਾਹੇ ਆਪੋਜੀਸ਼ਨ ਵਿੱਚ ਆ, ਚਾਹੇ ਬੀਜੇਪੀ 'ਚ ਹੀ ਆ, ਸੁਖਬੀਰ ਹੀ ਸੁਖਬੀਰ ਗਾਉਣੀ ਜਾਂਦੇ। ਸੁਖਬੀਰ ਸੁੱਤੇ ਵੀ ਸੁਖਬੀਰ ਦਾ ਨਾਂ ਲੈਂਦੇ, ਜਾਗਦੇ ਵੀ ਸੁਖਬੀਰ ਦਾ ਨਾਂ ਲੈਂਦੇ ਨੇ। ਔਰ ਇਹ ਜਿਵੇਂ ਹਰੀ ਸਿੰਘ ਨਲੂਆ ਕਹਿੰਦੇ ਸੀ ਨਾ, ਪਠਾਨ ਕਹਿੰਦੇ ਸੀ, ਇਹ ਜਦੋਂ ਬੱਚੇ ਨੂੰ ਸੌਣਾ ਹੁੰਦਾ ਸੀ ਤੇ ਹਰੀ ਸਿੰਘ ਨਲੂਆ ਆ ਗਿਆ, ਇਦਾਂ ਇਹ ਅਕਾਲੀ ਦਲ ਤੋਂ ਡਰਦੇ ਨੇ। ਸੁਖਬੀਰ, ਹਾਏ ਸੁਖਬੀਰ ਆ ਗਿਆ, ਹਾਏ ਸੁਖਬੀਰ ਆ ਗਿਆ। ਔਰ ਇਹ ਇਹਨਾਂ ਨੂੰ ਇੰਨਾ ਡਰ ਹੈ, ਇੰਨਾ ਖਤਰਾ, ਹੋਰ ਕਿਸੇ ਕੋ ਖਤਰਾ ਹੀ ਕੋਈ ਨਹੀਂਗਾ।
ਕਿ ਪੰਜਾਬ ਸਰਕਾਰ ਇਸ ਟਾਈਮ ਤੇ ਬਹੁਤ ਕਸੂਤੀ ਫਸ ਗਈ ਆ, ਕਿਉਂਕਿ ਲੋਕਾਂ ਦੇ ਨਾਲ ਬੜੇ ਵੱਡੇ ਵਾਅਦੇ ਕੀਤੇ ਸੀ ਉਹਨਾਂ ਨੇ। ਅੱਜ ਪੰਜਾਬ ਦੇ ਲੋਕ ਉਹਨਾਂ ਨੂੰ ਉਹਨਾਂ ਗੱਲਾਂ ਦਾ ਜਵਾਬ ਪੁੱਛਣ ਡਏ ਨੇ ਤੇ ਉਹ ਲੋਕਾਂ ਦਾ ਧਿਆਨ ਇੱਕ ਪਾਸੇ ਕਰਨ ਵਾਸਤੇ, ਲੋਕਾਂ ਦਾ ਧਿਆਨ ਦੂਸਰੀ ਸਾਈਡ ਤੇ ਲਾਉਣ ਵਾਸਤੇ ਉਹਨਾਂ ਨੇ ਸਰਦਾਰ ਬਿਕਰਮ ਸਿੰਘ ਮਜੀਠਾ ਸਾਹਿਬ ਨੂੰ ਝੂਠੇ ਕੇਸ ਬਣਾ ਕੇ ਉਹਨਾਂ ਦੇ ਵਿੱਚ ਫਸਾਇਆ। ਕੇਜਰੀਵਾਲ ਸਾਹਿਬ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਲਿਖਤੀ ਤੌਰ ਤੇ ਤੇ ਓਪਨਲੀ ਹੋ ਕੇ ਵੀ ਮਾਫੀ ਮੰਗ ਕੇ ਗਏ ਸੀ ਕਿ ਮੈਂ ਜੋ ਕੁਝ ਕੀਤਾ ਉਹ ਗਲਤ ਕਹਿ ਬੈਠਾ। ਬਿਲਕੁਲ ਬਦਲਾਖੋਰੀ ਤਹਿਤ ਹੋ ਰਿਹਾ ਵਾ, ਇਹ ਸਾਰਾ ਕੁਝ ਸਾਹਮਣੇ ਆ ਜਾਣਾ ਸੱਚਾਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਸ਼ਾਨ ਸਹੋਤਾ ਤੇ ਤੁਸੀਂ ਦੇਖ ਰਹੇ ਹੋ Rozana Speed News. Rozana Speed News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਸਾਡੇ ਨਾਲ ਤਰਨਤਾਰਨ ਦੇ ਵਿੱਚ ਸੀਨੀਅਰ ਆਗੂ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸਾਡੇ ਨਾਲ ਮੌਜੂਦ ਨੇ ਤੇ ਜਿਸ ਤਰ੍ਹਾਂ ਅਕਾਲੀ ਪਾਰਟੀ ਦੇ ਇਸ ਵਕਤ ਨੁਮਾਇੰਦਿਆਂ ਨੂੰ ਫੜ ਕੇ ਆਮ ਆਦਮੀ ਪਾਰਟੀ ਜਿਹੜੀ ਆ ਤਸ਼ੱਦਦ ਕਰ ਰਹੀ ਆ, ਜਿਸ ਤਰ੍ਹਾਂ ਉਹਨਾਂ ਨੂੰ ਅੰਦਰ ਦੇ ਰਹੀ ਆ, ਅੱਜ ਉਸ ਵਿਸ਼ੇ ਤੇ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਲੰਗਾਹ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਲੰਗਾਹ ਸਾਹਿਬ, ਅੱਜ ਤੁਸੀਂ ਤਰਨਤਾਰਨ ਪਹੁੰਚੇ ਜੀ ਤੇ ਤੁਹਾਡੇ ਕੋਲ ਪਹਿਲਾ ਸਵਾਲ ਸਾਡਾ ਇਹ ਹੈ ਕਿ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਨੂੰ ਅੱਜ ਜਿਹੜਾ ਆਮ ਆਦਮੀ ਪਾਰਟੀ ਜਿਹੜਾ ਸਾਢੇ ਤਿੰਨ ਸਾਲ ਬਾਅਦ ਕੱਢ ਕੇ ਕੇਸ ਉੱਤੇ ਪਾ ਰਹੀ ਹੈ, ਕੀ ਕਹਿਣਾ ਇਸ ਬਾਰੇ ਤੁਹਾਡਾ?
ਮੈਂ ਸਮਝਣਾ ਕਿ ਇਹਨਾਂ ਨੇ ਜਾਗ ਲਾਈ ਹੈ।
ਜਦੋਂ ਪਿਛਲੀ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਸੀਗਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵਿੱਚ, ਮੈਨੂੰ ਵੀ ਉਹਦੇ 'ਚ ਗ੍ਰਿਫਤਾਰ ਕੀਤਾ ਸੀ। ਜਦੋਂ ਅਸੀਂ ਸੜਕਾਂ ਤੋਂ ਆਪਣੇ ਜੇਲ੍ਹਾਂ 'ਚੋਂ ਬਾਹਰ ਆਏ ਸੀ ਨਾ, ਲੱਖਾਂ ਲੋਕ ਹੀ ਸਾਡੇ ਨਾਲ ਤੁਰ ਪਏ ਸੀ ਤੇ ਪਲਟਾ ਹੀ ਹੋ ਗਿਆ ਸੀਗਾ। ਹੁਣ ਇਹ ਇਨਕਲਾਬ ਆਉਣਾ, ਜਿੱਦਣ ਉਹਨੇ ਬਾਹਰ ਆਉਣਾ ਨਾ, ਉਦਣ ਇਹਨਾਂ ਮਰ ਮੁਰ ਜਾਣਾ, ਸਾਰਿਆਂ ਨੱਠ ਜਾਣਾ ਵਾ ਤੇ ਅਕਾਲੀ ਦਲ ਦੀ ਸਰਕਾਰ ਬਣੇਗੀ, ਅਕਾਲੀ ਦਲ ਦੀ ਬੋਲਬਾਲਾ ਹੋਏਗਾ।
ਜਿਸ ਤਰ੍ਹਾਂ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਪਤਨੀ ਦਾ ਕਹਿਣਾ ਕਿ ਜਿਸ ਤਰ੍ਹਾਂ ਪ- ਪਹਿਲੀ ਫਿਲਮ ਦੀ ਫਿਲਮ ਦੇ ਵਿੱਚ ਕਿਹਾ ਗਿਆ ਸੀਗਾ ਕਿ ਗੱਬਰ ਦਾ ਇੱਕ ਡਰ ਜਾਂ ਖੌਫ ਵਿਖਾਇਆ ਗਿਆ, ਵਾਕਿਆ ਕਿ ਇ- ਇਸੇ ਤਰ੍ਹਾਂ ਹੀ ਉਹ ਡਰ ਤੇ ਖੌਫ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦਾ ਹੋਏਗਾ ਜੀ, ਗੱਬਰ ਆ ਗਿਆ?
ਬਿਲਕੁਲ ਬਿਲਕੁਲ। ਆ ਮੈਂ ਕਹਿੰਦਾ ਵਾਂ ਵੀ ਅੱਜ ਹਰ ਪਾਰਟੀ ਜਿਹੜੀ ਹੈ ਨਾ, ਸਾਡੀ ਦਸ ਸਾਲ ਹੋ ਗਏ ਸਰਕਾਰ ਗਈ ਨੂੰ, ਜਿਹੜਾ ਉੱਠਦਾ ਵਾ ਸਰਕਾਰ ਵਿੱਚ ਆ, ਚਾਹੇ ਆਪੋਜੀਸ਼ਨ ਵਿੱਚ ਆ, ਚਾਹੇ ਬੀਜੇਪੀ 'ਚ ਹੀ ਹੈ, ਸੁਖਬੀਰ ਹੀ ਸੁਖਬੀਰ ਗਾਉਣੀ ਜਾਂਦੇ। ਸੁਖਬੀਰ ਸੁੱਤੇ ਵੀ ਸੁਖਬੀਰ ਦਾ ਨਾਂ ਲੈਂਦੇ, ਜਾਗਦੇ ਵੀ ਸੁਖਬੀਰ ਦਾ ਨਾਂ ਲੈਂਦੇ ਨੇ। ਔਰ ਇਹ ਜਿਵੇਂ ਹਰੀ ਸਿੰਘ ਨਲੂਆ ਕਹਿੰਦੇ ਸੀ ਨਾ, ਪਠਾਨ ਕਹਿੰਦੇ ਸੀ, ਇਹ ਜਦੋਂ ਬੱਚੇ ਨੂੰ ਸੌਣਾ ਹੁੰਦਾ ਸੀ ਇਹ ਹਰੀ ਸਿੰਘ ਨਲੂਆ ਆ ਗਿਆ, ਏਦਾਂ ਇਹ ਅਕਾਲੀ ਦਲ ਕੋ ਡਰਦੇ ਨੇ। ਸੁਖਬੀਰ, ਹਾਏ ਸੁਖਬੀਰ ਆ ਗਿਆ, ਹਾਏ ਸੁਖਬੀਰ ਆ ਗਿਆ। ਔਰ ਇਹ ਇਹਨਾਂ ਨੂੰ ਇੰਨਾ ਡਰ ਹੈ, ਇੰਨਾ ਖਤਰਾ, ਹੋਰ ਕਿਸੇ ਕੋ ਖਤਰਾ ਹੀ ਕੋਈ ਨਹੀਂਗਾ।
ਜਿਸ ਤਰ੍ਹਾਂ ਤਰਨਤਾਰਨ ਦੀ ਸੀਟ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਹਰਮੀਤ ਸਿੰਘ ਸੰਧੂ ਛੱਡ ਚੁੱਕੇ ਨੇ, ਇਹ ਕਿਹਨੂੰ ਮੌਕਾ ਦੋਗੇ ਇਸ ਵਕਤ?
ਇਹ ਤੇ ਪਾਰਟੀ ਨੇ ਫੈਸਲਾ ਕਰਨਾ ਵਾ। ਜੋ ਪਾਰਟੀ ਫੈਸਲਾ ਕਰੇਗੀ ਉਹਦੇ ਤੇ ਸਾਰੇ ਵਰਕਰ ਜਿਹੜੇ ਦਿਨ ਰਾਤ ਇੱਕ ਕਰਕੇ ਇਨਕਲਾਬ ਲਿਆਉਣਗੇ।
ਤਰਨਤਾਰਨ 'ਚ ਜਿਸ ਤਰ੍ਹਾਂ ਕਿ ਗੁਰਸੇਵਕ ਸਿੰਘ ਸ਼ੇਖ ਨੇ ਇਸ ਵਕਤ, ਜਿਸ ਤਰ੍ਹਾਂ ਨਿਊ ਜਨਰੇਸ਼ਨ ਕਿਹਾ ਜਾ ਸਕਦਾ, ਉਹ ਵੀ ਪਾਰਟੀ ਦੇ ਇਸ ਵਕਤ ਬੜੀ ਤਨਦੇਹੀ ਨਾਲ ਸੇਵਾ ਨਿਭਾ ਰਹੇ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਮੈਂ ਕਹਿੰਦਾ ਵਾਂ ਜਿਹੜੇ ਮਰਜ਼ੀ ਅਸੀਂ ਜਰਨੈਲ ਨੂੰ ਅੱਗੇ ਲਾ ਦਈਏ, ਪਾਰਟੀ ਅੱਗੇ ਲਾ ਦੇ, ਉਹੋ ਹੀ ਜਿੱਤੇਗਾ।
ਇਹ ਸਨ ਜੀ ਸਰਦਾਰ ਸੁੱਚਾ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਪਾਰਟੀ ਜਿਨ੍ਹਾਂ ਨੂੰ ਸੇਵਾ ਦਾ ਮੌਕਾ ਦੇਗੀ ਤੇ ਪਾ- ਅਹ ਹਾਈ ਕਮਾਂਡ ਵੱਲੋਂ ਮੌਕਾ ਦਿੱਤਾ ਜਾਏਗਾ, ਪਾਰਟੀ ਉਹਨਾਂ ਨਾਲ ਬਿਲਕੁਲ ਕੰਧੇ ਨਾਲ ਕੰਧਾ ਜੋੜ ਕੇ ਸਾਥ ਦੇਵੇਗੀ। ਜਿਸ ਤਰ੍ਹਾਂ ਕਿ ਹੁਣੇ ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸਾਡੇ ਨਾਲ ਗੱਲਬਾਤ ਕਰਕੇ ਗਏ ਨੇ ਤੇ ਸਰਦਾਰ ਗੁਰਸੇਵਕ ਸਿੰਘ ਜੀ ਸ਼ੇਖ ਨੇ ਜਿਹੜੇ ਇਹ ਸ਼੍ਰੋਮਣੀ ਅਕਾਲੀ ਦਲ ਦੇ ਚੇਅਰਮੈਨ ਵੀ ਰਹੇ ਨੇ ਤਰਨਤਾਰਨ ਤੋਂ, ਤਾਂ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ। ਆਓ ਉਹਨਾਂ ਦੇ ਤੁਹਾਨੂੰ ਰੂਬਰੂ ਕਰਾਉਂਦੇ ਆ ਕਿ ਜਿਸ ਤਰ੍ਹਾਂ ਪਾਰਟੀ ਦਾ ਚੱਲ ਰਿਹਾ ਇਸ ਵਕਤ ਤਰਨਤਾਰਨ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੀਟ ਖਾਲੀ ਆ, ਕੀ ਉਹ ਇਸ ਪਾਰਟੀ ਵੱਲੋਂ ਚੋਣ ਲੜਨ ਨੂੰ ਤਿਆਰ ਨੇ? ਸਤਿ ਸ਼੍ਰੀ ਅਕਾਲ ਗੁਰਸੇਵਕ ਸਿੰਘ।
ਸਤਿ ਸ਼੍ਰੀ ਅਕਾਲ ਨਿਸ਼ਾਨ ਜੀ। ਪਹਿਲਾਂ ਤੇ ਤੁਹਾਡੀ ਸਾਰੀ ਟੀਮ ਦਾ ਧੰਨਵਾਦ ਜੀ, ਜਿਹੜੇ ਸਾਡੀ ਗੱਲ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਦੇ ਵਿੱਚ ਪਹੁੰਚ ਰਹੀ ਹੈ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਸਮੇਂ-ਸਮੇਂ ਅਨੁਸਾਰ ਜਦੋਂ ਪੰਜਾਬ ਦੇ ਵਿੱਚ ਬਣੀ ਆ ਤੇ ਬਹੁਤ ਕ੍ਰਾਂਤੀ ਲਿਆਂਦੀ ਪੰਜਾਬ ਦੇ ਵਿੱਚ। ਹੁਣ ਜਿਮਨੀ ਇਲੈਕਸ਼ਨ ਜਿਹੜੀ ਆ ਉਹ ਤਰਨਤਾਰਨ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਜਾ ਰਹੀ ਆ। ਦੇਖੋ, ਪੂਰੀ ਤਨਦੇਹੀ ਦੇ ਨਾਲ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਆ।
ਜੋ ਪਾਰਟੀ ਫੈਸਲਾ ਕਰੂਗੀ, ਜਿਸ ਕਿਸੇ ਨੂੰ ਵੀ ਪਾਰਟੀ ਟਿਕਟ ਦਊਗੀ, ਪੂਰੀ ਤਨਦੇਹੀ ਦੇ ਨਾਲ ਅੱਗੇ ਲੱਗ ਕੇ ਲੜਾਈ ਲੜਾਂਗੇ। ਜਿਸ ਤਰ੍ਹਾਂ ਪਿਛਲੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੀਆਂ ਲੜਾਈਆਂ ਲੜਦੇ ਰਹੇ ਹਾਂ, ਇਸੇ ਤਰੀਕੇ ਦੇ ਨਾਲ ਲੜਾਂਗੇ, ਦਿਨ ਰਾਤ ਇੱਕ ਕਰਾਂਗੇ। ਪਰ ਜੇ ਪਾਰਟੀ ਦਾਸ ਤੇ ਵਿਸ਼ਵਾਸ ਕਰਦੀ ਹੈ, ਵਿਸ਼ਵਾਸ ਕਰਕੇ ਇਹ ਸੌਂਪਦੀ ਆ ਤਰਨਤਾਰਨ ਦੇ ਹਲਕੇ ਦੀ ਵਾਗਡੋਰ, ਤੇ ਸੀਟ ਤਰਨਤਾਰਨ ਤੋਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਦੇ ਵਿੱਚ ਪਊਗੀ ਤੇ ਦੋ ਹਜ਼ਾਰ ਸਤਾਈ ਦੀ ਸਰਕਾਰ ਦਾ ਮੁੱਢ ਬੰਨਾਂਗੇ ਤਰਨਤਾਰਨ ਤੋਂ।
ਅਹ ਸ਼ੇਖ ਸਾਹਿਬ, ਜਿਸ ਤਰ੍ਹਾਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਤੇ ਜਾਂ ਹੋਰ ਅਕਾਲੀ ਦਲ ਦੇ ਨੇਤਾ ਦੇ ਉੱਤੇ ਆਮ ਆਦਮੀ ਪਾਰਟੀ ਵੱਲੋਂ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਜਾ ਰਹੇ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਇਹ ਹਰ ਇੱਕ ਪੰਜਾਬ ਦੇ ਹਰ ਵੀਰ ਨੂੰ, ਭੈਣ ਨੂੰ, ਹਰ ਵਰਗ ਨੂੰ ਇਸ ਗੱਲ ਦਾ ਪਤਾ ਕਿ ਪੰਜਾਬ ਸਰਕਾਰ ਇਸ ਟਾਈਮ ਤੇ ਬਹੁਤ ਕਸੂਤੀ ਫਸ ਗਈ ਆ, ਕਿਉਂਕਿ ਲੋਕਾਂ ਦੇ ਨਾਲ ਬੜੇ ਵੱਡੇ ਵਾਅਦੇ ਕੀਤੇ ਸੀ ਉਹਨਾਂ ਨੇ। ਅੱਜ ਪੰਜਾਬ ਦੇ ਲੋਕ ਉਹਨਾਂ ਨੂੰ ਉਹਨਾਂ ਗੱਲਾਂ ਦਾ ਜਵਾਬ ਪੁੱਛਣ ਡਏ ਨੇ ਤੇ ਉਹ ਲੋਕਾਂ ਦਾ ਧਿਆਨ ਇੱਕ ਪਾਸੇ ਕਰਨ ਵਾਸਤੇ, ਲੋਕਾਂ ਦਾ ਧਿਆਨ ਦੂਸਰੀ ਸਾਈਡ ਤੇ ਲਾਉਣ ਵਾਸਤੇ ਉਹਨਾਂ ਨੇ ਸਰਦਾਰ ਬਿਕਰਮ ਸਿੰਘ ਮਜੀਠਾ ਸਾਹਿਬ ਨੂੰ ਝੂਠੇ ਕੇਸ ਬਣਾ ਕੇ ਉਹਨਾਂ ਦੇ ਵਿੱਚ ਫਸਾਇਆ। ਇਸ ਤੋਂ ਪਹਿਲਾਂ ਵੀ ਕਾਂਗਰਸ ਪਾਰਟੀ ਨੇ ਵੀ ਇਹ ਕੁਝ ਕੀਤਾ ਸੀ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਕਲੀਨ ਚਿੱਟ ਮਿਲੀ। ਇਹਨਾਂ ਨੇ ਵੀ ਦੇਖੋ, ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ, ਜੇ ਕੋਈ ਗੱਲ ਹੀ ਉਸ ਦਿਨ ਦੀ ਕਿਉਂ ਨਹੀਂ ਕੀਤੀ? ਅੱਜ ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਕੋਈ ਲੱਭਦਾ। ਪੰਜਾਬ ਦੇ ਲੋਕ ਇਹਨਾਂ ਦੀਆਂ ਗੱਲਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਸੀ, ਉਹਦਾ ਜਵਾਬ ਮੰਗਣ ਡਏ ਨੇ ਤੇ ਇਹਨਾਂ ਲੋਕਾਂ ਦਾ ਧਿਆਨ ਪਾਸੇ ਕਰਨ ਵਾਸਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਝੂਠੇ ਕੇਸਾਂ ਦੇ ਵਿੱਚ ਫਸਾਇਆ ਤਾਂ ਜੋ ਕਿ ਲੋਕਾਂ ਦਾ ਧਿਆਨ ਉਸ ਸਾਈਡ ਨੂੰ ਹੋ ਜੇ। ਤੁਸੀਂ ਵੇਖਦੇ ਰਹੋ, ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਕੇਸਾਂ ਦੇ ਵਿੱਚੋਂ ਬਰੀ ਹੋਣਗੇ ਤੇ ਇੱਕ ਵੱਡੇ ਨੇਤਾ ਦੇ ਰੂਪ ਦੇ ਵਿੱਚ ਉੱਭਰ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਗੇ ਤੇ ਦੋ ਹਜ਼ਾਰ ਸਤਾਈ ਦੀ ਜਿਹੜੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਨੀ, ਉਹਦੇ ਵਿੱਚ ਵੱਡਾ ਯੋਗਦਾਨ ਸਰਦਾਰ ਮਜੀਠੀਆ ਸਾਹਿਬ ਦਾ ਹੋਊਗਾ, ਕਿਉਂਕਿ ਲੋਕਾਂ ਨੂੰ ਸੱਚਾਈ ਦਾ ਪਤਾ ਲੱਗ ਚੁੱਕਾ। ਅੱਜ ਲੋਕ ਜਿਹੜੇ ਆ, ਲੋਕਾਂ ਨੇ ਦੁਬਾਰਾ ਇਹਨਾਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ, ਕਿਉਂਕਿ ਦੋ ਹਜ਼ਾਰ ਬਾਈ ਦੇ ਸਤਾਰਾਂ ਦੇ ਵਿੱਚ ਲੋਕਾਂ ਨੇ ਕਾਂਗਰਸ ਨੂੰ ਵੇਖ ਲਿਆ ਚੰਗੀ ਤਰ੍ਹਾਂ।
ਤੇ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੂੰ ਦੇਖ ਲਿਆ ਕਿ ਇਹਨਾਂ ਨੇ ਕੀ ਕੀਤਾ। ਮੈਂ ਸਮਝਦਾ ਕਿ ਦੋ ਹਜ਼ਾਰ ਸਤਾਈ 'ਚ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰੂਗੀ।
ਤੁਹਾਨੂੰ ਲੱਗਦਾ ਨਹੀਂ ਕਿਤੇ ਕਿ ਜਿਸ ਤਰ੍ਹਾਂ ਅਹ, ਅਰਵਿੰਦ ਕੇਜਰੀਵਾਲ ਨੂੰ ਅੰਮ੍ਰਿਤਸਰ ਆਣ ਕੇ ਤੇ ਇੱਕ ਮਾਣਹਾਨੀ ਦੇ ਕੇਸ 'ਚ ਜਦੋਂ ਮਾਫੀ ਮੰਗਣੀ ਪਈ ਸੀ, ਇਹ ਲੱਗਦਾ ਨਹੀਂ ਕਿ ਉਹ ਬਦਲਾਖੋਰੀ ਦੇ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ?
ਬਿਲਕੁਲ ਜੀ, ਸੱਚਾਈ ਹੈ ਜੀ ਜੋ ਤੁਸੀਂ ਕਿਹਾ। ਕੇਜਰੀਵਾਲ ਸਾਹਿਬ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਲਿਖਤੀ ਤੌਰ ਤੇ ਤੇ ਓਪਨਲੀ ਹੋ ਕੇ ਵੀ ਮਾਫੀ ਮੰਗ ਕੇ ਗਏ ਸੀ ਕਿ ਮੈਂ ਜੋ ਕੁਝ ਕੀਤਾ ਉਹ ਗਲਤ ਕਹਿ ਬੈਠਾ। ਬਿਲਕੁਲ ਬਦਲਾਖੋਰੀ ਤਹਿਤ ਹੋ ਰਿਹਾ ਵਾ, ਇਹ ਸਾਰਾ ਕੁਝ ਸਾਹਮਣੇ ਆ ਜਾਣਾ ਸੱਚਾਈ।
ਇਹ ਸਨ ਜੀ ਗੁਰਸੇਵਕ ਸਿੰਘ ਜੀ ਸੇਖ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਕਈ ਅਹੁਦਿਆਂ ਦੇ ਨਾਲ, ਵੱਡੇ ਅਹੁਦਿਆਂ ਦੇ ਨਾਲ ਨਵਾਜਿਆ ਤੇ ਅੱਜ ਉਹ ਉਹਨਾਂ ਦੇ ਹੈ ਵਾ ਕਿ ਜੇਕਰ ਸ- ਅਹ ਹਾਈ ਕਮਾਨ ਉਹਨਾਂ ਨੂੰ ਮੌਕਾ ਦਿੰਦੀ ਆ ਟਿਕਟ ਤੇ ਸੀਟ ਤਰਨ ਤਾਰਨ ਤੋਂ ਲੜਨ ਦਾ, ਤੇ ਉਹ ਇੱਥੋਂ ਸੀਟ ਜਿਹੜੀ ਆ ਕੱਢ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਉਣਗੇ, ਤਾਂ ਜੋ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਅ, ਸ਼੍ਰੋਮਣੀ ਅਕਾਲੀ ਦਲ ਆਪਣੀ ਸਰਕਾਰ ਬਣਾਵੇਗੀ ਤੇ ਉਹਨਾਂ ਦੇ ਵਿੱਚ ਇਹਨਾਂ ਦਾ ਪੂਰਾ ਯੋਗਦਾਨ ਰਹੇਗਾ। ਤਰਨ ਤਾਰਨ ਤੋਂ ਨਿਸ਼ਾਨ ਸਹੋਤਾ, Rozana Speed News.